ਖੇਤਰ ਦੇ ਪਿੰਡ ਮੋਠਾਪੁਰ ਵਿਖੇ ਬਣਾਏ ਜਾ ਰਹੇ ਖੇਡ ਗਰਾਊਂਡ ਸੰਬੰਧੀ ਚੱਲ ਰਹੇ ਵਿਵਾਦ ਨੇ ਉਸ ਸਮੇਂ ਇੱਕ ਨਵਾਂ ਮੋੜ ਲੈ ਲਿਆ, ਜਦੋਂ ਅੱਜ ਪਿੰਡ ਦੇ ਚਾਰ ਪੰਚਾਇਤ ਮੈਂਬਰਾਂ ਸਮੇਤ ਵੱਡੀ ਗਿਣਤੀ 'ਚ ਪਿੰਡ ਵਾਸੀਆਂ ਨੇ ਇਕੱਤਰ ਹੋ ਕੇ ਇਸ ਗਰਾਊਂਡ ਮਸਲੇ 'ਚ ਕੁਝ ਲੋਕਾਂ ਵੱਲੋਂ ਕੀਤੀ ਜਾ ਰਹੀ ਸੌੜੀ ਸਿਆਸਤ ਦਾ ਪਰਦਾਫਾਸ਼ ਕਰ ਦਿੱਤਾ। ਇਸ ਮੌਕੇ ਇਕੱਤਰ ਹੋਏ ਲੋਕਾਂ ਨੇ ਗੱਲ ਕਰਦਿਆਂ ਕਿਹਾ ਕਿ ਜੋ ਬੀਤੇ ਦਿਨੀਂ ਪਿੰਡ ਦੇ ਮੌਜੂਦਾ ਸਰਪੰਚ ਅਤੇ ਕੁਝ ਲੋਕਾਂ ਵੱਲੋਂ ਖੇਡ ਗਰਾਊਂਡ ਬਣਨ ਦੇ ਕੰਮ ਨੂੰ ਰੋਕਣ ਦੇ ਦੋਸ਼ ਲਗਾਏ ਹਨ, ਉਹ ਬਿਲਕੁਲ ਹੀ ਬੇਬੁਨਿਆਦ ਹਨ। ਉਹਨਾਂ ਨੇ ਕਿਹਾ ਕਿ ਇਸ ਕੰਮ ਨੂੰ ਕਿਸੇ ਨੇ ਵੀ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਬਲਕਿ ਸਮੁੱਚੇ ਪਿੰਡ ਵਾਸੀਆਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਰਪੰਚ ਵੱਲੋਂ ਇਹ ਮਿੱਟੀ ਜਿਸ ਜ਼ਮੀਨ ਤੋਂ ਚੁਕਵਾਈ ਜਾ ਰਹੀ ਹੈ, ਉਹ ਜ਼ਮੀਨ ਜੁਮਲਾ ਮਾਲਕਾਨਾ ਜ਼ਮੀਨ ਹੈ, ਜਿਸ ਸੰਬੰਧੀ ਬੀਤੇ 20 ਸਾਲਾਂ ਤੋਂ ਮਾਣਯੋਗ ਅਦਾਲਤ 'ਚ ਕੇਸ ਵੀ ਚੱਲ ਰਿਹਾ ਹੈ। ਦੂਜਾ, ਇਸ ਜ਼ਮੀਨ 'ਚੋਂ ਮਿੱਟੀ ਚੁੱਕਣ ਦੇ ਨਾਲ ਜ਼ਮੀਨ ਦੀ ਗੁਣਵੱਤਾ ਬਿਲਕੁਲ ਹੀ ਖਤਮ ਹੋ ਜਾਵੇਗੀ, ਜਿਸ ਦੇ ਮੱਦੇਨਜ਼ਰ ਉਹ ਕਿਸੇ ਵੀ ਕੀਮਤ ਤੇ ਇਹ ਜ਼ਮੀਨ ਵੀਰਾਨੀ ਨਹੀਂ ਹੋਣ ਦੇਣਗੇ। ਇਸ ਲਈ ਉਹਨਾਂ ਨੇ ਇਹ ਮੰਗ ਕੀਤੀ ਕਿ ਪੰਚਾਇਤ ਇਸ ਮਿੱਟੀ ਲਈ ਕਿਸੇ ਦੂਜੇ ਪਾਸਿਓਂ ਬੰਦੋਬਸਤ ਕਰਾਵੇ। ਇਸ ਲਈ ਜੇਕਰ ਪਿੰਡ ਵਾਸੀਆਂ ਨੂੰ ਪ੍ਰਤੀ ਘਰ ਕੋਈ ਢਾਲ ਵੀ ਲਗਾਈ ਜਾਂਦੀ ਹੈ ਤਾਂ ਉਹ ਦੇਣ ਲਈ ਬਿਲਕੁਲ ਤਿਆਰ ਹਨ। ਇਸ ਮੌਕੇ ਗੱਲ ਕਰਦਿਆਂ ਹਾਜ਼ਰ ਪੰਚਾਇਤ ਮੈਂਬਰਾਂ ਨੇ ਕਿਹਾ ਕਿ ਅਸੀਂ ਆਪਣੇ ਪਿੰਡ 'ਚ ਗਰਾਊਂਡ ਬਣਾਉਣ ਦੇ ਵਿਰੋਧੀ ਨਹੀਂ ਹਨ, ਬਲਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜੇਕਰ ਵਧੀਆ ਖੇਡ ਮੈਦਾਨ ਹੋਵੇਗਾ ਤਾਂ ਸਾਡੇ ਬੱਚੇ ਇੱਥੇ ਖੇਡ ਕੇ ਨਸ਼ਿਆਂ ਤੋਂ ਦੂਰ ਰਹਿ ਸਕਦੇ ਹਨ। ਪਰੰਤੂ ਇਹ ਜ਼ਮੀਨ ਜਿੱਥੋਂ ਕਿ ਮਿੱਟੀ ਚੁਕਵਾਈ ਜਾ ਰਹੀ ਹੈ, ਪਿੰਡ ਦੀ ਸਾਂਝੀ ਜ਼ਮੀਨ ਹੈ। ਇਸ ਲਈ ਕਿਸੇ ਵੀ ਕੀਮਤ ਤੇ ਇਸ ਜ਼ਮੀਨ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ, ਕਿਉਂਕਿ ਭਵਿੱਖ 'ਚ ਜਦੋਂ ਵੀ ਇਸ ਦਾ ਕੇਸ ਖਤਮ ਹੁੰਦਾ ਹੈ, ਇਹ ਜ਼ਮੀਨ ਠੇਕੇ ਤੇ ਚੜ੍ਹਾ ਕੇ ਇਸ ਤੋਂ ਹੋਣ ਵਾਲੀ ਆਮਦਨ ਨਾਲ ਪਿੰਡ ਦਾ ਵਿਕਾਸ ਕੀਤਾ ਜਾ ਸਕਦਾ ਹੈ। ਇਸ ਲਈ ਭਰਤ ਪਾਉਣ ਲਈ ਹੋਰ ਬੰਦੋਬਸਤ ਕੀਤਾ ਜਾਣਾ ਚਾਹੀਦਾ ਹੈ। ਬਿਊਰੋ ਰਿਪੋਰਟ, Mera Punjab News.
ਮਿੱਟੀ ਭਰਤ ਪਾਉਣ ਨੂੰ ਅਸੀਂ ਨਹੀਂ ਰੋਕਦੇ। ਸਾਂਝੀ ਜ਼ਮੀਨ ਵਿੱਚੋਂ ਮਿੱਟੀ ਨਹੀਂ ਚੱਕਣ ਦੇਣੀ ਚਾਹੀਦੀ। ਉਹਦਾ ਕੇਸ ਵੀ ਚੱਲਦਾ ਜੀ। ਜੁਮਲਾ ਮਾਲਕਾਂ ਦੀ ਜ਼ਮੀਨ ਹੈ, ਸਾਂਝੀ ਪਿੰਡ ਦੀ ਸਾਰੇ ਦੀ। ਆ ਤਿੰਨ ਪਿੰਡ ਨੂੰ ਲੱਗਦੇ, ਸਾਡਾ ਖਤਾਨ ਪਲਦਾ ਕਿਤੇ ਰਾਖੀ ਦੀ ਗੱਲ, ਉਹ ਸਾਰੀ ਬਰਬਾਦ ਹੋ ਜਾਣੀ। ਪਿੰਡ ਦੀ ਜਿਹੜੀ ਪ੍ਰਾਪਰਟੀ ਉਹ ਰਹਿ ਨਹੀਂ ਸਕਦੀ। ਇਹ ਗੱਲ ਹੈ ਜੀ।
ਇਹ ਕਿੰਨੇ ਕੁ ਟਾਈਮ ਤੋਂ ਚੱਲ ਰਿਹਾ ਕੇਸ ਜੀ?
ਟਾਈਮ ਤੋਂ 20 ਸਾਲ ਤੋਂ ਚੱਲਦਾ ਜੀ।
ਅੱਛਾ, ਫਿਰ ਹੁਣ ਤੁਸੀਂ ਕਿਆ ਮੰਗ ਕਰਦੇ ਹੋ ਇਸ ਚੀਜ਼ ਦੀ?
ਅਸੀਂ ਮੰਗ ਤਕਸੀਮ ਕਰਦੇ ਹਾਂ ਜ਼ਮੀਨ ਦੀ। ਅਸੀਂ ਜ਼ਮੀਨ ਦੀ ਵੀਰਾਨੀ ਨਹੀਂ ਚਾਹੁੰਦੇ, ਪੱਟ ਹੋਣੀ ਨਹੀਂ ਚਾਹੀਦੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਜਿਹੜੀ ਭਰਤ ਪਾਈ ਜਾਵੇ, ਉਹ ਕਿੱਥੋਂ ਮਿੱਟੀ?
ਉਹ ਜਿੱਥੋਂ ਮਰਜ਼ੀ ਪਾਵੇ ਜੀ ਸਰਪੰਚ, ਅਸੀਂ ਢਾਲ ਦੇਣ ਨੂੰ ਤਿਆਰ ਹਾਂ। ਜੇ ਅਸੀਂ ਸਾਨੂੰ ਘਰ ਪਰਤੀ ਪਾਵੇ ਤਾਂ ਵੀ ਅਸੀਂ ਤਿਆਰ ਹਾਂ, ਜੋ ਵੀ ਚਾਹੇ ਕਰਨ ਨੂੰ ਤਿਆਰ ਹਾਂ। ਭਰਤ ਪਾਉਣ ਤੇ ਅਸੀਂ ਨਹੀਂ ਰੋਕਦੇ, ਪਰ ਅਸੀਂ ਜ਼ਮੀਨ ਤੇ ਰੋਕਦੇ ਹਾਂ।
ਮੈਂ ਪੰਚ ਮੋਠਾਪੁਰ ਜਸਪਾਲ ਸਿੰਘ। ਮੇਰਾ ਤਾਂ ਕਹਿਣਾ ਇਹ ਹੈ ਕਿ ਗਰਾਊਂਡ ਬਣਨਾ ਚਾਹੀਦਾ, ਬਹੁਤ ਜ਼ਰੂਰੀ ਹੈ। ਸਾਡੇ ਬੱਚੇ ਨਸ਼ਿਆਂ ਵੱਲ ਨੂੰ ਤੁਰੇ ਵੇ।
ਜੇ ਅਸੀਂ ਗਰਾਊਂਡ ਨਾਲ ਬੱਚਿਆਂ ਨੂੰ ਜੋੜਾਂਗੇ ਤਾਂ ਸਾਡੇ ਬੱਚੇ ਨਸ਼ਿਆਂ ਤੋਂ ਬਚ ਸਕਦੇ। ਹਾਂ, ਇੱਕ ਦੂਸਰੀ ਗੱਲ ਹੈ, ਜਿਹੜੀ ਸਾਡੀ ਜ਼ਮੀਨ ਹੈ, ਜੁਮਲਾ ਮਾਲਕਾ ਜ਼ਮੀਨ, ਜਿੱਥੋਂ ਇਹਨਾਂ ਨੇ ਮਾਈਨਿੰਗ ਕੀਤੀ ਹੈ, ਸਾਡਾ ਇਹੀ ਇੱਕ ਮਸਲਾ ਕਿ ਉਹ ਜ਼ਮੀਨ ਸਾਡੇ ਇੱਕ ਪਿੰਡ ਦੀ ਪ੍ਰਾਪਰਟੀ ਹੈ, ਜਿੱਥੋਂ ਅਸੀਂ ਕੱਲ੍ਹ ਨੂੰ ਉਹਨੂੰ ਠੇਕਾ ਚੁਕੌਤਾ ਕੁਛ ਵੀ ਚੜ੍ਹਾ ਕੇ ਪੈਸੇ ਇਨਕਮ ਕਰਕੇ ਪਿੰਡ ਦੇ ਵਿੱਚ ਉਹਦਾ ਪੈਸਾ ਲੱਗ ਸਕੇ, ਜੇ ਪਿੰਡ ਦਾ ਵਿਕਾਸ ਹੋ ਸਕੇ। ਜਦ ਅਸੀਂ ਉੱਥੋਂ ਜ਼ਮੀਨ ਚੱਕ ਕੇ ਉਹਦੇ ਵਿੱਚ ਟੋਏ ਪਾ ਦੇਣੇ ਜਾਂ ਉੱਥੋਂ ਪੱਥਰ ਕੱਢ ਦੇਣੇ ਅਸੀਂ, ਫਿਰ ਉਹ ਸਾਡੀ ਜ਼ਮੀਨ ਕਿਸੇ ਵੀ ਕੰਮ ਨਹੀਂ ਆਣੀ। ਇਸ ਕਰਕੇ ਭਰਤ ਪਾਣੇ ਵਾਸਤੇ ਵੀ ਅਸੀਂ ਬਹੁਤ ਐਗਰੀ ਹੈ, ਬਹੁਤ ਖੁਸ਼ੀ ਦੀ ਗੱਲ ਹੈ, ਭਰਤ ਪੈਣਾ ਚਾਹੀਦਾ। ਜੇ ਬਾਹਰੋਂ ਮਿੱਟੀ ਪ੍ਰੋਵਾਈਡ ਕਰਕੇ ਉੱਥੇ ਭਰਤ ਪਾਇਆ ਜਾਵੇ, ਜੇ ਸਾਨੂੰ ਕੋਈ ਕਹੇ ਪੈਸੇ ਦੇਣੇ ਤਾਂ ਪੈਸੇ ਦੇਣੇ ਨੂੰ ਵੀ ਅਸੀਂ ਤਿਆਰ ਹੈ। ਜੇ ਸਾਨੂੰ ਕੋਈ ਵੀ ਸੇਵਾ ਲਾਵੇ, ਅਸੀਂ ਹਰ ਇੱਕ ਪਾਸੇ ਨੂੰ ਤਿਆਰ ਹੈ। ਭਰਤ ਪੈਣਾ ਵੀ ਚਾਹੀਦਾ, ਸਾਡੇ ਬੱਚਿਆਂ ਦੀ ਲੋੜ ਹੈ, ਸਾਡੀ ਲੋੜ ਹੈ, ਸਾਡੇ ਆਣੇ ਵਾਲੇ ਭਵਿੱਖ ਦੀ ਲੋੜ ਹੈ। ਬਾਕੀ ਅਸੀਂ ਇਹੀ ਚਾਹੁੰਦੇ, ਮੰਗ ਕਰਦੇ ਪ੍ਰਸ਼ਾਸਨ ਕੋਲੋਂ ਕਿ ਉੱਥੇ ਖੱਡੇ ਨਾ ਪਾਏ ਜਾਣ, ਉਹ ਸਾਡੇ ਪਿੰਡ ਦੀ ਪ੍ਰਾਪਰਟੀ ਹੈ, ਸਾਂਝੀ ਪ੍ਰਾਪਰਟੀ ਹੈ, ਉਹਨੂੰ ਨਾ ਬਰਬਾਦ ਕੀਤਾ ਜਾਵੇ।
ਤੁਸੀਂ ਪੰਚਾਇਤ ਮੈਂਬਰ ਹੈ, ਜਿਹੜਾ ਬੀਤੇ ਦਿਨੀ ਅਖਬਾਰਾਂ ਵਿੱਚ ਖਬਰਾਂ ਲੱਗੀਆਂ, ਉੱਥੇ ਇਹ ਦੋਸ਼ ਲਗਾਏ ਗਏ ਕਿ ਇੱਥੇ ਕੰਮ ਨੂੰ ਰੋਕਿਆ ਜਾ ਰਿਹਾ ਹੈ।
ਕੋਈ ਕੰਮ ਨੂੰ ਨਹੀਂ ਰੋਕਿਆ ਜਾ ਰਿਹਾ। ਅਸੀਂ ਸਾਈਨ ਕੀਤੇ ਹੋਏ ਆ ਉਹਦੇ ਵਿੱਚ, ਸਾਡੇ ਪ੍ਰੋਪਰ ਸਾਈਨ ਹੈ, ਪਰ ਸਾਡੀ ਇੱਕ ਵੀ ਇਹ ਵੀ ਮੰਗ ਹੈਗੀ ਨਾਲ ਕਿ ਉੱਥੋਂ ਮਿੱਟੀ ਨਾ ਚੱਕੀ ਜਾਵੇ ਜਿਹੜੀ ਸਾਡੇ ਪਿੰਡ ਦੀ ਪ੍ਰਾਪਰਟੀ ਹੈ। ਹੋਰ ਜਗ੍ਹਾ ਤੋਂ ਮਿੱਟੀ ਪ੍ਰੋਵਾਈਡ ਹੋ ਸਕਦੀ ਹੈ, ਕੋਈ ਬੜੀ ਗੱਲ ਨਹੀਂ ਹੈ। ਅਸੀਂ ਵੀ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਕਿ ਹੋਰ ਜਗ੍ਹਾ ਤੋਂ ਮਿੱਟੀ ਲਿਆ ਕੇ ਪਾਈ ਜਾਵੇ, ਉੱਥੋਂ ਨਾ ਮਿੱਟੀ ਪੱਟੀ ਜਾਵੇ। ਸਾਡੀ ਤਾਂ ਇਹੀ ਮੰਗ ਹੈ।
ਪਿੰਡ ਦਾ ਮਸਲਾ ਤਾਂ ਇਹੀ ਹੈ ਜੀ ਕਿ ਪਿੰਡ ਦੇ ਸਕੂਲ ਦੇ ਗਰਾਊਂਡ ਵਿੱਚ ਭਰਤ ਪੈ ਰਿਹਾ ਸੀ, ਉਹ ਰੁਕ ਗਿਆ ਹੈ। ਮੈਂ ਤਾਂ ਇਹੀ ਚਾਹੁੰਦਾ ਹਾਂ ਵੀ ਜੇ ਪਿੰਡ ਦਾ ਜਿਹੜਾ ਗਰਾਊਂਡ ਹੈ, ਵਧੀਆ ਬਣਨਾ ਚਾਹੀਦਾ ਹੈ। ਬੱਚਿਆਂ ਦੇ ਖੇਡਣ ਦਾ ਸਥਾਨ ਹੈ ਉਹ। ਜਿੰਨਾ ਵੀ ਮਤਲਬ ਲੋੜ ਹੈਗੀ ਹੈ, ਉਹ ਪਿੰਡ ਦੇ ਭਾਵੇਂ ਢਾਲ ਕਰਕੇ ਜਾਂ NRI society ਕਹਿੰਦੀ ਹੈ ਕਿ ਜਿੰਨੇ ਪੈਸੇ ਲੱਗਦੇ ਅਸੀਂ ਲਾਵਾਂਗੇ, ਸਾਨੂੰ ਦੇ ਦਿੱਤਾ ਜਾਵੇ। ਮੈਂ ਤਾਂ ਇਹ ਵੀ ਚਾਹੁੰਦਾ ਹੈਗਾ, ਸਰਪੰਚ ਸਾਹਿਬ ਨੂੰ ਵੀ ਮੈਂ ਇਹੀ ਕਹਿੰਦਾ ਕਿ ਉਹ NRI ਸੇਵਾ ਸੁਸਾਇਟੀ ਨੂੰ ਹੀ ਇਹ ਸੌਂਪ ਦੇਵੇ ਤਾਂ ਜੋ ਇਹ ਕੰਮ ਨੇਪਰੇ ਚਾੜ੍ਹਿਆ ਜਾ ਸਕੇ।
ਸਾਡਾ ਵੀਰ ਵਿਚਾਰ ਇਹੀ ਹੈ ਕਿ ਸਾਡੇ ਇੱਕ ਬੱਚਾ ਬਾਹਰ ਹੈ, ਇੱਕ ਬੱਚਾ ਇੱਥੇ ਹੈ। ਸਾਡੇ ਬੱਚੇ ਗਰਾਊਂਡ ਨੂੰ ਬਹੁਤ ਜ਼ਿਆਦਾ ਜਾਂਦੇ ਆ। ਅਸੀਂ ਵੀ ਇਸ ਗੱਲ ਤੇ ਨਾਰਾਜ਼ ਨਹੀਂ ਹੈ, ਗਰਾਊਂਡ ਬਣਨਾ ਚਾਹੀਦਾ, ਲੇਕਿਨ ਜਿੱਦਾਂ ਬਾਕੀ ਮੈਂਬਰ ਕਹਿੰਦੇ, ਇਸ ਤਰ੍ਹਾਂ ਹੋ ਜਾਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ।
ਮਤਲਬ ਤੁਸੀਂ ਮੰਗ ਕਰਦੇ ਵੀ
ਭਰਤ ਪੈਣਾ ਚਾਹੀਦਾ, ਬਹੁਤ ਜ਼ਰੂਰੀ ਹੈ, ਸਾਡੇ ਬੱਚਿਆਂ ਲਈ ਹੈ ਉਹ, ਕਿਸੇ ਬਾਹਰ ਦੇ ਲਈ ਨਹੀਂ ਹੈ।
ਤੇ ਜਿਹੜੀ ਕਿ ਬਾਕੀ ਕਹਿ ਰਹੇ ਵੀ ਜਿਹੜੀ ਪਿੰਡ ਦੀ ਜ਼ਮੀਨ ਖਰਾਬ ਹੋ ਰਹੀ ਹੈ, ਉਸ ਬਾਰੇ ਫਿਰ?
ਉਹਨੂੰ ਵੀ ਬਚਾ ਲਿਆ ਜਾਵੇ, ਜ਼ਮੀਨ ਨੂੰ ਵੀ ਬਚਾਇਆ ਜਾਵੇ ਔਰ ਗਰਾਊਂਡ ਵੀ ਬਣਨਾ ਚਾਹੀਦਾ, ਦੋਨੋਂ ਕੰਮ ਹੋਣੇ ਚਾਹੀਦੇ ਆ।
ਰਜਿੰਦਰ ਸਿੰਘ, ਪਿੰਡ ਮੋਠਾਪੁਰ। ਇਸ ਮਸਲੇ ਦੀ ਜਿਹੜੀ ਅਸਲੀ ਬਿਮਾਰੀ ਦੀ ਜੜ੍ਹ ਹੈ, ਇਹ ਵੀ 2002 ਕੇਸ ਚੱਲਦਾ ਹਾਈ ਕੋਰਟ 'ਚ। ਇਹਦਾ ਕੇਸ ਦਾ ਜਿਹੜਾ ਹਾਈ ਕੋਰਟ ਦਾ ਨੰਬਰ ਹੈਗਾ, ਉਹ 1092 ਹੈ। ਜਦੋਂ ਵੀ ਅਸੀਂ ਇਹਨੂੰ ਚੈੱਕ ਕਰਾ ਸਕਦੇ ਆਨਲਾਈਨ ਕਿਤੇ ਵੀ, ਕਿਸੇ ਵੀ ਵਕੀਲ ਤੋਂ, ਕਿਸੇ ਵੀ ਕੈਫੇ ਤੇ ਜਾ ਕੇ। ਇਹ ਕੁਝ ਲੋਕਾਂ ਨੇ ਨਾ ਸਰਪੰਚ ਸਾਹਿਬ ਨੂੰ ਗੁੰਮਰਾਹ ਕਰਕੇ ਉੱਥੇ ਦੀ ਮਨਜ਼ੂਰੀ ਦਵਾਤੀ ਮਾਈਨਿੰਗ ਕਰਾਉਣ ਦੀ। ਅਸੀਂ ਉਹਨੂੰ ਰੋਕਣ ਲਈ ਐਪਲੀਕੇਸ਼ਨ ਲਾਈ ਵੀ ਇਹ ਜਿਹੜਾ ਇੱਕ ਗਰਾਊਂਡ ਬਣਾਉਣ ਲਈ ਦੂਆ ਗਰਾਊਂਡ ਖਰਾਬ ਨਾ ਕਰੋ। ਉਹ ਜ਼ਮੀਨ ਵਾਹੀਯੋਗ ਵੀ ਹੈਗੀ ਹੈ ਤੇ ਬੂਟੇ ਵੀ ਲੱਗ ਸਕਦੇ, ਹੋਰ ਵੀ ਕੁਛ ਹੋ ਸਕਦਾ। ਆਉਣ ਵਾਲੀਆਂ ਪੀੜ੍ਹੀਆਂ ਲਈ ਉੱਥੇ ਕੋਈ ਹਸਪੀਟਲ, ਵੱਡਾ ਸਟੇਡੀਅਮ, ਕੋਈ ਮੈਡੀਕਲ ਕਾਲਜ, ਕਦੇ ਵੀ ਕੁਝ ਵੀ ਕੋਈ ਸਾਨੂੰ ਗਵਰਨਮੈਂਟ ਦੇ ਸਕਦੀ, ਤਾਂ ਸਾਡੇ ਕੋਲ ਜਗ੍ਹਾ ਵਧੀਆ ਬਿਹਤਰ ਜਗ੍ਹਾ ਹੈ। ਲੇਕਿਨ ਉੱਥੇ ਜਿਹੜੀ ਮਾਈਨਿੰਗ ਇੱਕ ਵਾਰ ਜਦ ਵਾਢਾ ਲੱਗ ਜਾਂਦਾ, ਉਹ ਜ਼ਮੀਨ ਵਰਤਣ ਯੋਗ ਨਹੀਂ ਰਹਿੰਦੀ। ਗਰਾਊਂਡ ਦੇ ਨਾਲ ਅਸੀਂ ਵਿਰੋਧੀ ਨਹੀਂ ਹੈ। ਮੈਂ ਪੁਰਾਣੀ ਪੰਚਾਇਤ ਦੇ ਵਿੱਚ ਜਿਹੜੀ ਪਿਛਲੀ ਟਰਮ 'ਚ ਗਏ ਹੋਏ, ਮੈਂ ਵੀ ਮੈਂਬਰ ਰਿਹਾ। ਅਸੀਂ 500 ਦੇ ਕਰੀਬ ਉੱਥੇ ਟਰਾਲੀ ਪਾਈ ਮਿੱਟੀ ਦੀ, ਲੇਕਿਨ ਅਸੀਂ ਐਡਨ ਦਾ ਇਸ਼ੂ ਰੇਸ ਨਹੀਂ ਕੀਤਾ ਵੀ 100 ਬੰਦਾ ਇਕੱਠਾ ਕਰਕੇ ਹਾਏ ਹਾਏ ਜਾਂ ਤੇਰੇ ਮੂੰਹ ਤੇ ਚਪੇੜ ਜਾਂ ਤੇਰੇ ਮੂੰਹ ਤੇ ਕਾਲਖ, ਐਦਾਂ ਦੀਆਂ ਗੱਲਾਂ ਅਸੀਂ ਕੁਝ ਨਹੀਂ ਕੀਤੀਆਂ। ਅਸੀਂ ਪਿੰਡ 'ਚ ਸ਼ਾਂਤੀ ਬਣਾ ਕੇ ਰੱਖੀ। ਅਸੀਂ ਸਰਪੰਚ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਅਸੀਂ 500 ਪਾਈ ਤੇ ਹਜੇ 100 ਕੁ ਹੀ ਪਈ, ਔਰ ਤੂੰ ਐਡਾ ਬੜਾ ਇਸ਼ੂ ਤਾਂ ਰੇਸ ਐਦਾਂ ਕਰਤਾ ਵੀ ਜਿੱਦਾਂ ਤੂੰ ਚੰਦਰਮੇ ਤੇ ਕਿਤੇ ਉਪਗ੍ਰਹਿ ਛੱਡਤਾ ਹੋਵੇ। ਇਦਾਂ ਦੀ ਕੋਈ ਵੱਡੀ ਗੱਲ ਨਹੀਂ ਹੈ। ਪਿੰਡ ਦੇ ਸਹਿਯੋਗ ਨਾਲ ਕੰਮ ਚੱਲਣਾ ਚਾਹੀਦਾ, ਮੈਂਬਰਾਂ ਨੂੰ ਨਾਲ ਲੈ ਕੇ ਕੰਮ ਚੱਲਣਾ ਚਾਹੀਦਾ। ਮੈਂਬਰ ਸਾਹਿਬਾਨ ਸਾਰੇ ਸਾਡੇ ਨਾਲ ਸਹਿਮਤ ਹੈ।